ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਵਿੰਦਰ ਸਿੰਘ ਅੱਪਰਾ, ਸ਼ਹੀਦ ਬਾਬਾ ਦੀਪ ਸਿੰਘ ਗੁਰਮਤਿ ਪ੍ਰਚਾਰ ਮਿਸ਼ਨ, ਪਿੰਡ ਅੱਪਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ ਇੱਕ ਕੀਰਤਨ ਦੇ ਉਸਤਾਦ ਦੇ ਤੌਰ ਤੇ, ਕਿਉਂਕਿ ਕੀਰਤਨ ਗੁਰੂ ਕੀ ਕੀਰਤੀ ਹੈ। ਕੀਰਤਨ ਕਰਨਾ ਹੀ ਆਪਣੇ ਆਪ ਦੇ ਵਿੱਚ ਵੱਡੇ ਮਾਣ ਵਾਲੀ ਗੱਲ ਹੈ, ਤੇ ਪਰ ਕੀਰਤਨ ਸਿਖਾਉਣਾ ਉਸ ਤੋਂ ਵੀ ਵੱਡੇ ਮਾਣ ਵਾਲੀ ਗੱਲ ਹੈ। ਤੇ ਫਿਰ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਸਿਖਾਉਣਾ, ਉਹਦੇ ਨਾਲ ਨਾਲ ਵਿਰਾਸਤ ਏ ਕੌਮ ਫਾਊਂਡੇਸ਼ਨ ਬਣਾ ਕੇ ਬੱਚਿਆਂ ਨੂੰ ਹੋਰ ਸਿਖਲਾਈਆਂ ਵੀ, ਦਸਤਾਰ ਦੀ, ਦਮਾਲੇ ਦੀ, ਗੱਤਕੇ ਦੀ, ਹੋਰ ਇਹ ਜਿਹੜੀਆਂ ਸਾਰੀਆਂ ਸੇਵਾਵਾਂ ਨਿਭਾ ਰਹੇ ਨੇ। ਸਾਡੇ ਕੋਲ ਵੀ ਪੰਦਰਾਂ ਕੁ ਸਾਲ ਪਹਿਲਾਂ ਭਾਈ ਸਾਹਿਬ ਨੇ ਕਲਾਸ ਲਾਉਣੀ ਸ਼ੁਰੂ ਕੀਤੀ ਸੀ। ਹੁਣ ਵੀ ਜਦੋਂ ਕਿਤੇ ਲੋੜ ਹੁੰਦੀ ਹੈ ਇਹਨਾਂ ਨੂੰ ਹਮੇਸ਼ਾ ਯਾਦ ਕਰੀਦਾ, ਤੇ ਮਨ ਵਿੱਚ ਸੀ ਕਿ ਭਾਈ ਸਾਹਿਬ ਦਾ ਕੋਈ ਸਤਿਕਾਰ ਸਨਮਾਨ ਕੀਤਾ ਜਾਵੇ। ਬੀਤੇ ਦਿਨੀ ਇਹ ਸਾਡੇ ਕੋਲ ਗਏ ਸਨ, ਕਿਉਂਕਿ ਉਸ ਵੇਲੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਸਨ, ਉਸ ਵੇਲੇ ਅਸੀਂ ਗੁਰੇਜ਼ ਕੀਤਾ ਤੇ ਫਿਰ ਅੱਜ ਦਾ ਇਹ ਮੌਕਾ ਮਿਲਿਆ। ਭਾਈ ਸਾਹਿਬ ਜੀ ਨੂੰ ਗੁਰਮਤਿ ਸੰਗੀਤ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਮੇਰੇ ਨਾਲ ਮੇਰੇ ਸਾਥੀ ਭਾਈ ਜਸਵਿੰਦਰ ਸਿੰਘ ਜੀ ਜੱਸੀ ਅੱਪਰੇ ਤੋਂ ਪਹੁੰਚੇ ਨੇ, ਭਾਈ ਹਰਦੀਪ ਸਿੰਘ ਜੀ ਪਹੁੰਚੇ ਨੇ। ਸੋ ਭਾਈ ਸਾਹਿਬ ਜੀ ਦਾ ਸਤਿਕਾਰ ਕਰਨਾ ਇਹੋ ਜਿਹੇ ਉਸਤਾਦਾਂ ਦਾ, ਇਹੋ ਜਿਹੀਆਂ ਸੰਸਥਾਵਾਂ ਦਾ ਜਿਹੜੀ ਸਾਡੀ ਆਉਣ ਵਾਲੀ ਪਨੀਰੀ ਨੂੰ ਸਾਂਭ ਰਹੀਆਂ ਨੇ, ਉਹਨਾਂ ਦਾ ਸਨਮਾਨ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ ਤੇ ਉਹਨਾਂ ਦੀ ਦਾ ਸਾ ਹਰ ਪੱਖੋਂ ਸਾਡਾ ਖਿਆਲ ਰੱਖਣਾ ਸਾਡਾ ਫਰਜ਼ ਬਣਦਾ। ਉਸ ਫਰਜ਼ ਨੂੰ ਸਮਝਦਿਆਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ।
ਜੋ ਕਿ ਦਾਸ ਨੇ ਵੀ ਉਹਨਾਂ ਦੇ ਕੋਲੋਂ ਕੀਰਤਨ ਦੀ ਤਾਲੀਮ ਲਈ ਹੈ ਤੇ ਬੜੀ ਮਿਹਨਤ ਦੇ ਸਦਕਾ ਜੋ ਕਿ ਬੜੇ ਪਿਆਰ ਦੇ ਨਾਲ ਸਿਖਾਉਂਦੇ ਹੈ ਤੇ ਪਿਛਲੇ ਕਿੰਨੇ ਕੁ ਸਮੇਂ ਤੋਂ ਲਗਾਤਾਰ ਸਿਖਾ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਸੋ ਬਹੁਤ ਧੰਨਵਾਦ ਹੈ ਜੀ ਆਪ ਜੀ ਦਾ ਵੀ ਅਤੇ ਸਮੁੱਚੇ ਹੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਜਿਹੜੀ ਵਾਹਿਗੁਰੂ ਸਿਮਰਨ ਕੇਂਦਰ ਹੈ ਇੱਥੋਂ ਦੀ ਸੰਗਤ ਦਾ ਅਤੇ ਸਾਡੇ ਅਪਰਾ ਤੋਂ ਜਿਹੜੇ ਪਹੁੰਚੇ ਹਨ ਭਾਈ ਦਲਵਿੰਦਰ ਸਿੰਘ ਅਤੇ ਉਹਨਾਂ ਦੇ ਸਾਰੇ ਹੀ ਸਾਥੀ ਭਾਈ ਹਰਦੀਪ ਸਿੰਘ, ਭਾਈ ਜਸਵਿੰਦਰ ਸਿੰਘ ਅਤੇ ਜਿਤਨੀ ਵੀ ਸੰਗਤ ਹੈ ਪਹੁੰਚੀ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ ਕਿ ਅੱਜ ਦਾਸ ਨੂੰ ਇਹ ਬਹੁਤ ਵੱਡਾ ਮਾਣ ਹੁੰਦਾ ਹੈ ਕਿ ਇੱਕ ਕੀਰਤਨੀਏ ਨੂੰ, ਇੱਕ ਕੀਰਤਨ ਸਿਖਾਉਣ ਵਾਲੇ ਨੂੰ ਉਸਤਾਦ ਵਾਲਾ ਲਫ਼ਜ਼ ਤੇ ਬੜਾ ਵੱਡਾ ਹੈ, ਪਰ ਗੁਰੂ ਸਾਹਿਬ ਨੇ ਜਿੰਨੀ ਗੁਰਮਤਿ ਦੀ ਗਿਆਨ ਦਿੱਤਾ, ਸੋ ਬਾਬਾ ਸੁੱਚਾ ਸਿੰਘ ਜੀ ਜਵੱਦੀ ਟਕਸਾਲ ਵਿੱਚ ਰਹਿੰਦਿਆਂ ਹੋਇਆਂ ਦਾਸ ਨੇ ਉੱਥੇ ਰਹਿ ਕੇ ਬਾਬਾ ਜੀ ਦੇ ਕੋਲ ਰਹਿੰਦਿਆਂ ਹੋਇਆਂ ਉੱਥੇ ਅਨੇਕਾਂ ਹੀ ਉਸਤਾਦ ਆਉਂਦੇ ਸਨ, ਗਾਉਂਦੇ ਸਨ ਤੇ ਜਿਨ੍ਹਾਂ ਨੂੰ ਦੇਖ ਕਰਕੇ ਅਸੀਂ ਗੁਰਮਤਿ ਸੰਗੀਤ ਦੇ ਰਾਹ ਤੇ ਚੱਲੇ ਹਾਂ ਤੇ ਗੁਰੂ ਦੀ ਮੱਤ ਦੇ ਅਨੁਸਾਰ ਜਿਹੜਾ ਸੰਗੀਤ ਗਾਇਆ ਜਾਂਦਾ ਤੇ ਵਜਾਇਆ ਜਾਂਦਾ ਹੈ, ਉਹਨੂੰ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਾਬਾ ਜੀ ਬਚਨ ਸਨ ਕਿ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਜਿਹੜੇ ਇਕੱਤੀ ਰਾਗ ਤੇ ਇਕੱਤੀ ਪ੍ਰਕਾਰ ਨੇ ਉਹਨਾਂ ਨਾਲ ਜੁੜਿਆ ਜਾਵੇ। ਦਾਸ ਤਰਨਤਾਰਨ ਸਾਹਿਬ ਤੋਂ ਆਰੰਭ ਕਰਕੇ ਇਹ ਤੇ ਉਸ ਤੋਂ ਬਾਅਦ ਦੇਸਾਂ ਵਿਦੇਸ਼ਾਂ ਵਿੱਚ ਕੈਨੇਡਾ ਕੈਨੇਡਾ ਤੋਂ ਇਲਾਵਾ ਮਲੇਸ਼ੀਆ, ਸਿੰਗਾਪੁਰ, ਥਾਈਲੈਂਡ, ਹਾਂਗਕਾਂਗ ਬਹੁਤ ਕੰਟਰੀਆਂ ਨੇ ਜਿੱਥੇ ਦਾਸ ਸੇਵਾ ਨਿਭਾ ਕੇ ਆਏ ਹਨ। ਕੈਲਗਰੀ ਦੇ ਵਿੱਚ ਵੀ ਕਲਾਸਾਂ ਚੱਲੀਆਂ ਹਨ। ਤੋਂ ਇਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਖਾਸ ਕਰਕੇ ਜੀਰਾ ਇਲਾਕਾ ਹੋ ਗਿਆ, ਕੋਟ ਈਸੇ ਖਾਂ ਹੋ ਗਿਆ, ਧਰਮਕੋਟ ਹੋ ਗਿਆ, ਮੁੱਦਕੀ ਹੋ ਗਿਆ, ਇਸ ਤੋਂ ਇਲਾਵਾ ਫਰੀਦਕੋਟ, ਕੋਟਕਪੂਰਾ, ਪੰਜ ਗਰਾਈ, ਜਿੰਨੇ ਵੀ ਆਪ ਜੀ ਵੇਖੋ ਕਿ ਇਸ ਇਲਾਕੇ ਦੇ ਵਿੱਚ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੀ ਦਾਸ ਦੇ ਜਿਹੜੇ ਵਿਦਿਆਰਥੀ ਨੇ ਉਹ ਜਿਹੜੇ ਨੇ ਉਹ ਬਾਹਰ ਵੀ ਪਹੁੰਚੇ ਨੇ ਤੇ ਹਰਿਮੰਦਰ ਸਾਹਿਬ ਵੀ ਹਾਜ਼ਰੀਆਂ ਭਰ ਰਹੇ ਪਏ ਨੇ। ਤੋ ਇਹ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਕਿ ਦਾਤ ਸਾਨੂੰ ਬਖਸ਼ੀ ਹੈ। ਅਸੀਂ ਕਹਿੰਦੇ ਹਾਂ ਕਿ ਸਾਡਾ ਕੋਈ ਪੂਰਬਲਾ ਕਰਮ ਜਾਗਿਆ। ਸੋ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੀ ਅਰਦਾਸ ਬੇਨਤੀ ਅਸੀਂ ਕਰਾਂਗੇ ਕਿ ਹਉਮੈ ਤੇ ਹੰਕਾਰ ਤੋਂ ਦੂਰ ਰਹਿ ਕੇ ਤੇ ਕੀਰਤਨ ਬੱਚਿਆਂ ਨੂੰ ਸਿਖਾਉਂਦੇ ਰਹੀਏ ਜੀ।
ਭਾਈ ਸਾਹਿਬ ਜੀ, ਲਗਾਤਾਰ ਪਿਛਲੇ ਕਿੰਨੇ ਕੁ ਸਮੇਂ ਤੋਂ ਜਿਹੜਾ ਕਿ ਕੀਰਤਨ ਸਿਖਾ ਰਹੇ ਹੋ ਤੁਸੀਂ?
ਮੈਂ ਜੀ ਸਭ ਤੋਂ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਬਾ ਸੁੱਚਾ ਸਿੰਘ ਜੀ ਕੋਲ ਜਿਹੜਾ ਸੀਗਾ ਗਿਆ ਸੀ ਜਵੱਦੀ ਟਕਸਾਲ। ਉਸ ਤੋਂ ਬਾਅਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਉਸਤਾਦ ਜਤਿੰਦਰਪਾਲ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ ਤੇ ਫਿਰ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਡਿਪਲੋਮਾ ਇਨ ਗੁਰਮਤਿ ਸੰਗੀਤ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਕੀਤਾ, ਡਾਕਟਰ ਗੁਰਨਾਮ ਸਿੰਘ ਜੀ ਤੇ ਸਮੁੱਚੀ ਟੀਮ, ਇਹਨਾਂ ਸਾਰਿਆਂ ਪਾਸੋਂ ਸਿੱਖਿਆ ਜਿਹੜੀ ਪ੍ਰਾਪਤ ਕੀਤੀ। ਉਪਰੰਤ ਲਗਭਗ ਮੈਨੂੰ
ਦਾ ਬਹੁਤ ਬਹੁਤ ਧੰਨਵਾਦ ਤੇ ਆਪ ਜੀ ਦਾ ਜੋ ਵੀ ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਇੱਕ ਵਿਸ਼ੇਸ਼ ਉਪਰਾਲਾ ਭਾਈ ਦਲਵਿੰਦਰ ਸਿੰਘ ਜੀ ਅਪਰਾ, ਸ਼ਹੀਦ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਅਪਰਾ ਵੱਲੋਂ ਜੋ ਰੱਖਿਆ ਗਿਆ, ਵਾਹਿਗੁਰੂ ਸਿਮਰਨ ਕੇਂਦਰ ਮਾਣ ਮਹਿਸੂਸ ਕਰਦਾ ਜੋ ਸਾਡੇ ਇੱਥੇ ਹਫ਼ਤਾਵਾਰੀ ਕੀਰਤਨ ਸਿਖਲਾਈ ਕਲਾਸਾਂ ਚੱਲਦੀਆਂ ਹਨ। ਉਹਦੇ ਉਸਤਾਦ ਜੀ ਭਾਈ ਸੁਖਵਿੰਦਰ ਸਿੰਘ ਜੀ ਜੀਰੇ ਵਾਲੇ ਜਵੱਦੀ ਟਕਸਾਲ ਤੋਂ ਜੋ ਸਿੱਖੇ ਹੋਏ ਹਨ ਤੇ ਇਸ ਦੀ ਵਿੱਦਿਆ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵੰਡ ਰਹੇ ਹਨ। ਆਮ ਇੱਕ ਕੀਰਤਨੀਏ ਆਪਣੇ ਆਪ ਨੂੰ ਸਥਾਪਿਤ ਕਰਨਾ ਜਾਂ ਰਾਗੀ ਤਿਆਰ ਹੋ ਜਾਣਾ, ਤੇ ਤੁਸੀਂ ਵੇਖਦੇ ਹੋ ਬਹੁਤਿਆਂ ਦਾ ਤਾਂ ਜ਼ਿਆਦਾ ਇਹ ਧਰਮ ਧੰਦੇ ਵੱਲ ਨੂੰ ਕਨਵਰਟ ਹੋ ਚੁੱਕਿਆ ਹੈ, ਪਰ ਅਸੀਂ ਭਾਈ ਸਾਹਿਬ ਜੀ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀ ਜਥੇਬੰਦੀ ਦਾ, ਜੋ ਇਹਨਾਂ ਨੇ ਇਸ ਨੂੰ ਆਪਣਾ ਧਰਮ ਬਣਾਇਆ ਹੈ, ਧੰਦਾ ਨਹੀਂ ਬਣਾਇਆ, ਕਿਉਂਕਿ ਗੁਰੂ ਸਾਹਿਬ ਨੇ ਧੰਦਿਆਂ 'ਚੋਂ ਧਰਮ ਪੈਦਾ ਕੀਤਾ। ਤੋ ਇਹ ਇੱਕ ਨਿਵੇਕਲੀ ਭਾਈ ਸਾਹਿਬ ਦੀ ਕਾਰਗੁਜ਼ਾਰੀ ਹੈ। ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਨ ਤੇ ਜੋ ਕੀਰਤਨ ਆ ਗਿਆ ਤੇ ਕੀਰਤਨ ਨਿਰਮੋਲਕ ਹੀਰਾ ਆਨੰਦ ਗੁਣੀ ਗਹੀਰਾ, ਉੱਥੇ ਆਨੰਦ ਵੀ ਬਣਨਾ ਲਾਜ਼ਮੀ ਹੈ। ਤੇ ਗੁਰੂ ਨਾਨਕ ਸਾਹਿਬ ਨੇ ਆਪ ਭਾਈ ਮਰਦਾਨਾ ਜੀ ਤੋਂ ਕੀਰਤਨ ਕੀ ਕਰਵਾਇਆ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਨੇ ਸੱਚਖੰਡ ਸ੍ਰੀ ਹਰਿਮੰਦਰ ਦਰਬਾਰ ਸਾਹਿਬ ਆਪ ਕੀਰਤਨ ਕੀਤਾ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਕੀਰਤਨ ਕੀਤਾ। ਵੱਡੇ ਵੱਡੇ ਸਾਡੇ ਯੋਧਿਆਂ ਨੇ, ਭਾਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪ ਕੀਰਤਨ ਕੀਤਾ। ਸੋ ਇਹ ਬਹੁਤ ਵੱਡੀ ਦਾਤ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਭਾਈ ਦਲਵਿੰਦਰ ਸਿੰਘ ਜੀ ਅਪਰਾ, ਭਾਈ ਸੁਖਵਿੰਦਰ ਸਿੰਘ ਜੀ ਨੇ, ਜਿਨ੍ਹਾਂ ਨੇ ਇਹ ਅੱਜ ਮਾਣ ਮਿਲਿਆ ਹੈ ਤੇ ਰਹਿੰਦੇ ਉਮਰ ਤੱਕ ਤਮਾਮ ਜ਼ਿੰਦਗੀ ਇਸ ਯਾਦ ਰਹੇਗਾ ਵੀ ਇਹ ਕੀਤੀਆਂ ਸੇਵਾਵਾਂ ਮਹਾਰਾਜ ਸਾਹਿਬ ਨੇ ਥਾਈਂ ਪਾਈਆਂ ਨੇ।
ਤੁਹਾਡੇ ਕੋਲ ਭਾਈ ਸਾਹਿਬ ਜੀ ਪਿਛਲੇ ਕਿੰਨੇ ਕੁ ਸਮੇਂ ਤੋਂ ਆ ਰਹੇ ਆ?
ਤਕਰੀਬਨ ਸਾਢੇ ਕੁ ਤਿੰਨ ਸਾਲ ਹੋਣ ਵਾਲਾ ਸਮਾਂ ਹੋ ਗਿਆ ਜੀ।
ਕਿੱਦਾਂ ਦੇ ਰਿਜ਼ਲਟ ਦੇਖਣ ਨੂੰ ਮਿਲੇ?
ਰਿਜ਼ਲਟ ਜਿਹੜੇ ਬੇਸੁਰੇ ਸੀਗੇ ਉਹ ਵੀ ਗਾਣ ਲੱਗ ਪਏ ਹਨ। ਤੇ ਫਿਰ ਉਹ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੇ ਘਰਾਂ ਦੇ ਵਿੱਚ ਕਦੀ ਡੀਜੇ ਵੱਜਦੇ ਸੀ, ਉਹਨਾਂ ਘਰਾਂ ਵਿੱਚ ਹੁਣ ਤਬਲੇ ਤੇ ਹਾਰਮੋਨੀਅਮ। ਪਹਿਲਾਂ ਆਉਂਦੇ ਸਾਰ ਭਾਈ ਸਾਹਿਬ ਨੇ ਕਿਹਾ ਸੀ, ਜਿਨ੍ਹਾਂ ਨੂੰ ਸਿਖਾਉਣਾ ਜਾਂ ਜਿਨ੍ਹਾਂ ਨੇ ਸਿੱਖਣਾ, ਉਹਨਾਂ ਕੋਲ ਸਾਜ਼ ਹੋਣੇ ਜ਼ਰੂਰੀ ਹੈ। ਹੁਣ ਅਗਲਾ ਸਟੈਪ ਸਾਡਾ ਤੰਤੀ ਸਾਜ਼ਾਂ ਦੇ, ਅਸੀਂ ਉਹ ਵੀ ਉਪਰਾਲਾ ਕਰ ਰਹੇ ਹਾਂ ਭਾਈ ਸਾਹਿਬ ਨਾਲ ਮਿਲ ਕੇ ਵੀ ਜਲਦੀ ਤੋਂ ਜਲਦੀ ਤੰਤੀ ਸਾਜ਼ਾਂ ਦਾ ਵੀ ਇੱਥੇ ਜੋ ਹੈ ਪ੍ਰੋਗਰਾਮ ਉਲੀਕਿਆ ਜਾਵੇ, ਬਣਾਇਆ ਜਾਵੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਵੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।